Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome ਤੇ ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਰਨ ਤਾਰਨ ਦੀ ਸੀਟ ਬਾਰੇ ਸਾਨੂੰ ਦੱਸੋ, ਪੂਰੀ ਡੀਟੇਲ ਦਿਓ।
ਸਿੰਘ ਸਾਹਿਬ, ਆਪਾਂ ਦੋ ਦਿਨਾਂ ਤੋਂ ਇਹ ਗੱਲ ਕਹਿ ਰਹੇ ਸੀ ਕਿ ਐਗਜ਼ਿਟ ਪੋਲ ਦੇ ਨਤੀਜੇ ਇਹ ਗੱਲ ਕਹਿੰਦੇ ਆ ਕਿ ਸੰਭਾਵਨਾ ਹੈ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਨਤੀਜਾ ਜਾਣ ਦੀ। ਆਪਾਂ ਇਹ ਵੀ ਗੱਲ ਕਹਿੰਦੇ ਵੀ ਐਗਜ਼ਿਟ ਪੋਲ ਦੇ ਨਤੀਜੇ ਹਰ ਵਾਰ ਸਹੀ ਨਹੀਂ ਹੁੰਦੇ, ਪਰ ਅੱਜ ਬਿਹਾਰ ਦੇ ਬਾਰੇ ਵੀ ਤੇ ਅੱਜ ਪੰਜਾਬ ਦੇ ਤਰਨ ਤਾਰਨ ਹਲਕੇ ਦੇ ਬਾਰੇ ਵੀ ਬਿਲਕੁਲ ਇਹ ਸਹੀ ਸਾਬਤ ਹੋਏ ਆ, ਕਿਉਂਕਿ ਅੱਜ ਤਰਨ ਤਾਰਨ ਦੇ ਵਿੱਚ ਹਰਮੀਤ ਸਿੰਘ ਸੰਧੂ ਜਿੱਤੇ ਆ, ਬਾਰਾਂ ਹਜ਼ਾਰ ਤੇ ਕੁਝ ਵੋਟਾਂ ਦੇ ਫਰਕ ਦੇ ਨਾਲ ਜਿੱਤੇ, ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਫਰਕ ਦੇ ਨਾਲ। ਹਰਮੀਤ ਸਿੰਘ ਸੰਧੂ ਨੂੰ ਕੁੱਲ ਵੋਟਾਂ ਪਈਆਂ ਜੀ ਬਤਾਲੀ ਹਜ਼ਾਰ ਛੇ ਸੌ ਉਣੰਜਾ। ਚੌਥੀ ਵਾਰ ਹਰਮੀਤ ਸੰਧੂ ਆ ਜਿਹੜੇ ਉਹ ਵਿਧਾਇਕ ਬਣੇ ਆ। ਬੀਬੀ ਸੁਖਵਿੰਦਰ ਕੌਰ ਰੰਧਾਵਾ ਅਕਾਲੀ ਦਲ ਦੀ ਉਮੀਦਵਾਰ ਨੂੰ ਵੋਟਾਂ ਪਈਆਂ ਜੀ ਤੀਹ ਹਜ਼ਾਰ ਪੰਜ ਸੌ ਅਠਵੰਜਾ, ਇਹ ਦੂਜੇ ਨੰਬਰ ਤੇ ਆ। ਤੀਜੇ ਨੰਬਰ ਦੇ ਉੱਤੇ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਖਾਲਸਾ, ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਪਈਆਂ। ਕਾਂਗਰਸ ਚੌਥੇ ਨੰਬਰ ਦੇ ਉੱਤੇ ਰਹੀ ਆ, ਪੰਦਰਾਂ ਹਜ਼ਾਰ ਤੇ ਅਠੱਤਰ ਵੋਟਾਂ ਪਈਆਂ। ਭਾਜਪਾ ਉਮੀਦਵਾਰ ਦਸ ਹਜ਼ਾਰ ਦਾ ਅੰਕੜਾ ਵੀ ਨਹੀਂ ਟੱਪ ਸਕਿਆ, ਇਹਨੂੰ ਸਿਰਫ ਬਾਹਠ ਸੌ ਤੇ ਉਨਤਾਲੀ ਵੋਟਾਂ ਪਈਆਂ। ਸੋ ਕੁੱਲ ਮਿਲਾ ਕੇ ਗੱਲ ਇਹ ਆ ਵੀ ਅੱਜ ਆਮ ਆਦਮੀ ਪਾਰਟੀ ਜਿੱਤ ਗਈ ਆ ਤੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਵੀ ਲੋਕਾਂ ਨੇ ਸਾਡੇ ਵੱਲੋਂ ਦਿੱਤੇ ਗਏ ਵਿਕਾਸ ਦੇ ਕੰਮਾਂ ਨੂੰ ਪਸੰਦ ਕੀਤਾ ਤੇ ਤਰਨ ਤਾਰਨ ਦੇ ਲੋਕਾਂ ਨੇ ਤਾਂ ਖੁਸ਼ ਹੋ ਕੇ ਵੋਟਾਂ ਪਾਈਆਂ। ਅਕਾਲੀ ਦਲ ਇਸ ਗੱਲੋਂ ਖੁਸ਼ ਆ ਵੀ ਸਾਡੇ ਬਾਰੇ ਸਾਰੇ ਇਹ ਗੱਲ ਕਹਿੰਦੇ ਸੀ ਵੀ ਡਾਇਨਾਸੌਰ ਆ ਜਾਣਗੇ ਪਰ ਇਹ ਨਹੀਂ ਆਉਂਦੇ, ਪਰ ਅਸੀਂ ਦੂਜੇ ਨੰਬਰ ਦੇ ਉੱਤੇ ਆ ਗਏ ਆ। ਹੁਣ ਤਾਂ ਏ ਆਈ ਦੇ ਰਾਹੀਂ ਕੱਟ ਕੱਟ ਕੇ ਵੀਡੀਓ ਵੀ ਪਾਈ ਜਾਂਦੇ ਆ ਲੋਕ। ਉਹ ਸੁਖਬੀਰ ਸਿੰਘ ਬਾਦਲ ਨੇ ਰੱਸੀ ਹੱਥ ਦੇ ਵਿੱਚ ਫੜੀ ਆ ਤੇ ਜਿਹੜੀ ਸੰਗਲੀ ਨੁਮਾ ਹੁੰਦਾ ਪਾਸਾ ਤੇ ਉਹ ਹੈਗਾ ਜੀ ਡਾਇਨਾਸੌਰ ਦੇ ਗਲ ਦੇ ਵਿੱਚ, ਵੀ ਡਾਇਨਾਸੌਰ ਨੂੰ ਆਪਦੇ ਨਾਲ ਤੁਰਿਆ ਹੁੰਦਾ। ਸੋ ਮਤਲਬ ਇਹ ਜੀ ਕਿ ਅਕਾਲੀ ਦਲ ਦੇ ਸਮਰਥਕ ਕਹਿੰਦੇ ਕਿ ਅਸੀਂ ਆ ਗਏ ਹਾਂ। ਸੋ ਮਤਲਬ ਕਹਿਣ ਦਾ ਇਹ ਆ ਵੀ ਅੱਜ ਦੇ ਨਤੀਜਿਆਂ ਵੱਲ ਬੜੀ ਧਿਆਨ ਟਿਕਿਆ ਸੀ। ਅੱਜ ਦੇ ਨਤੀਜਿਆਂ ਦੇ ਵਿੱਚ ਮਨਦੀਪ ਸਿੰਘ ਜਿੱਤ ਦਾ ਪ੍ਰਤੀਤ ਹੋ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ, ਪਰ ਮਨਦੀਪ ਸਿੰਘ ਤੀਜੇ ਨੰਬਰ ਦੇ ਉੱਤੇ ਆਇਆ। ਜੇ ਆਪਾਂ ਤਿੰਨ ਚਾਰ ਦਿਨ ਪਹਿਲਾਂ ਇਹ ਗੱਲ ਕਹਿ ਦਿੰਦੇ ਵੀ ਮਨਦੀਪ ਸਿੰਘ ਦਾ ਕੰਮ ਔਖਾ ਲੱਗਦਾ ਤੇ ਕਈ ਲੋਕ ਕਹਿ ਦਿੰਦੇ ਲੈ ਤੁਸੀਂ ਫਲਾਣੇ ਬੰਦੇ ਦੇ ਨਾਲ ਜੁੜੇ ਹੋਵੋਗੇ, ਤੁਸੀਂ ਵਿਕੇ ਹੋਵੋਗੇ। ਹਕੀਕਤ ਆ ਵੀ ਸੋਸ਼ਲ ਮੀਡੀਆ ਦਾ ਸੰਸਾਰ ਹੋਰ ਆ ਤੇ ਪ੍ਰੈਕਟੀਕਲ ਗੱਲ ਹੋਰ ਹੈ ਜੀ।
ਤੇ ਮੁੱਖ ਮੰਤਰੀ ਪੰਜਾਬ ਉਹਨਾਂ ਦੀ ਚੜ੍ਹ ਮੱਚੀਆਂ ਨੇ ਫਿਰ?
ਬਿਲਕੁਲ ਜੀ, ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ, ਕੇਜਰੀਵਾਲ ਹੋਰਾਂ ਨੇ, ਮਨੀਸ਼ ਸਿਸੋਦੀਆ ਨੇ, ਬਾਕੀ ਸਾਰੇ ਆਗੂਆਂ ਨੇ ਅੱਜ ਖੁਸ਼ੀ ਦਾ ਇਜ਼ਹਾਰ ਕੀਤਾ। ਉਹ ਕਹਿੰਦੇ ਵੀ ਦੇਖੋ ਇਹਨਾਂ ਨੇ ਕਿੰਨਾ ਜ਼ੋਰ ਲਾਇਆ, ਸਾਨੂੰ ਗਲਤ ਕਿਹਾ ਵੀ ਭਾਈ ਇਹ ਤਾਂ ਕਰਦੇ ਹਨ, ਇਹ ਅਹੁਦਾ ਕਰਦੇ ਹਨ ਪੰਜਾਬ, ਪਰ ਅਸੀਂ ਪੰਜਾਬ ਦੇ ਲੋਕਾਂ ਨੇ ਦਿਲਾਂ ਦੇ ਵਿੱਚ ਥਾਂ ਬਣਾਈ ਆ ਕੰਮ ਕਰਕੇ।
ਇਸ ਕਰਕੇ ਲੋਕਾਂ ਨੇ ਵੋਟਾਂ ਪਾਈਆਂ। ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਹੀ ਆ ਵੀ ਲੋਕ ਕੀਤੇ ਗਏ ਕੰਮਾਂ ਤੋਂ ਸੰਤੁਸ਼ਟ ਹਨ, ਇਸ ਕਰਕੇ ਸਾਨੂੰ ਸਤਾਈ ਦੇ ਵਿੱਚ ਵੋਟਾਂ ਪੈਣਗੀਆਂ, ਇਸ ਕਰਕੇ ਦੂਹਰੀ ਵਾਰ ਸਰਕਾਰ ਸਾਡੀ ਬਣੂਗੀ। ਦੇਖੋ, ਵਕਤ ਦੱਸੂਗਾ ਕੀ ਹੁੰਦਾ, ਪਰ ਅੱਜ ਇਹ ਹੈ ਜੀ ਕਿ ਆਮ ਆਦਮੀ ਪਾਰਟੀ ਦੀ ਗੱਲ ਪੁੱਗ ਗਈ, ਆਮ ਆਦਮੀ ਪਾਰਟੀ ਜਿਹੜੀ ਉਹ ਅੱਜ ਫੇਰ ਜਿੱਤ ਗਈ। ਤੇ ਕੋਈ ਇਹਦੇ ਬਾਰੇ ਕਹਿੰਦਾ ਵੀ ਇਹ ਤਾਂ ਭਾਈ ਸੱਤਾਧਾਰੀ ਧਿਰ ਹੋਣ ਕਰਕੇ ਜਿੱਤ ਹਾਸਲ ਹੋਈ ਆ, ਕੋਈ ਇਹ ਗੱਲ ਕਹਿੰਦਾ ਜੀ ਕਿ ਇਹ ਤਾਂ ਭਾਈ ਡਾਂਗ ਦੇ ਜ਼ੋਰ ਤੇ ਜਿੱਤੀ ਗਈ ਆ। ਵਿਚਾਰ ਸਭ ਦੇ ਆਪੋ ਆਪਣੇ ਆ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਆ ਵੀ ਅਸੀਂ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੇ ਉਤਰੇ ਆ ਤੇ ਸਾਨੂੰ ਵੱਧ ਤੋਂ ਵੱਧ ਵੋਟਾਂ ਪਾਈਆਂ।
ਬਾਕੀ ਸ਼ੰਭੂ ਦੇ ਬਾਰਡਰ ਦੇ ਉੱਤੇ ਕੌਮੀ ਇਨਸਾਫ ਮੋਰਚੇ ਦਾ ਧਰਨਾ ਚੱਲ ਰਿਹਾ ਸੀ, ਉਹਦਾ ਕੀ ਬਣਿਆ ਜੀ?
ਦੇਖੋ ਜੀ, ਗਏ ਜਦੋਂ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਤੇ ਅੱਜ ਪਤਾ ਲੱਗਾ ਵੀ ਕੇਂਦਰ ਦੇ ਇੱਕ ਮਹਿਕਮੇ ਦੇ ਵੱਲੋਂ ਸੁਪਰਡੈਂਟ ਤੇ ਕੁਝ ਕੁ ਅਧਿਕਾਰੀ ਆਏ, ਉਹਨਾਂ ਦੇ ਵੱਲੋਂ ਇੱਥੇ ਮਿਲਣੀ ਕੀਤੀ ਗਈ ਹੈ ਕੌਮੀ ਇਨਸਾਫ ਮੋਰਚੇ ਦੇ ਆਗੂਆਂ ਦੇ ਨਾਲ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇਹ ਗਏ ਸੀ, ਕਹਿੰਦੇ ਵੀ ਉਹਨਾਂ ਨੇ ਗੱਲਬਾਤ ਕੀਤੀ ਆ ਤੇ ਮੰਗ ਪੱਤਰ ਕੌਮੀ ਇਨਸਾਫ ਮੋਰਚੇ ਨੇ ਉਹਨਾਂ ਅਧਿਕਾਰੀਆਂ ਨੂੰ ਸੌਂਪਿਆ। ਉਹਨਾਂ ਅਧਿਕਾਰੀਆਂ ਨੇ ਗੱਲ ਕਹੀ ਹੈ ਵੀ ਕੇਂਦਰ ਦੇ ਨਾਲ ਅਸੀਂ ਗੱਲ ਕਰਾਂਗੇ ਤੇ ਤੁਹਾਡਾ ਜਿਹੜਾ ਮਸਲਾ ਇਹ ਛੇਤੀ ਤੋਂ ਛੇਤੀ ਹੱਲ ਹੋਵੇ ਇਹਦੀ ਕੋਸ਼ਿਸ਼ ਕਰਾਂਗੇ। ਸੋ ਉਸ ਤੋਂ ਬਾਅਦ ਇਹ ਧਰਨਾ, ਇਹ ਪ੍ਰਦਰਸ਼ਨ ਇੱਥੇ ਸਮਾਪਤ ਕਰ ਦਿੱਤਾ ਗਿਆ। ਲੰਘੇ ਕੱਲ ਅਸੀਂ ਜਾਣਕਾਰੀ ਸਾਂਝੀ ਕੀਤੀ ਸੀ ਵੀ ਸ਼ੰਭੂ ਬਾਰਡਰ ਦੇ ਉੱਤੇ ਜਾਇਆ ਜਾਊਗਾ, ਨਾਲ ਸਰਵਣ ਸਿੰਘ ਪੰਧੇਰ ਤੇ ਕੁਝ ਹੋਰ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਸੀਗੇ। ਪਰ ਅੱਜ ਇਹ ਵੀ ਕਿ ਜਦੋਂ ਹੁਣ ਕੇਂਦਰ ਦੀ ਸਰਕਾਰ ਨੇ ਆਪਦੇ ਨੁਮਾਇੰਦੇ ਭੇਜ ਕੇ ਮੰਗ ਪੱਤਰ ਲੈ ਲਿਆ ਤੇ ਹੁਣ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਕੀ ਅੰਤਲਾ ਫੈਸਲਾ ਹੁੰਦਾ ਤਾਂ ਵਕਤ ਦੱਸੂਗਾ, ਪਰ ਫਿਲਹਾਲ ਗੱਲ ਇਹ ਜੀ ਕਿ ਅੱਜ ਧਰਨਾ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ ਜੀ।
ਤੇ ਬਿਹਾਰ ਦੇ ਵਿੱਚ ਕੀ ਪੋਜੀਸ਼ਨ ਹੈ ਜੀ?
ਬਿਹਾਰ ਦੇ ਵਿੱਚ ਤਾਂ ਫਿਰ ਸਾਹਿਬ ਹੈਰਾਨੀਜਨਕ ਹੀ ਹੈ ਜਿਹੜੀ ਪੋਜੀਸ਼ਨ ਹੈ, ਕਿਉਂਕਿ ਲੱਗਦਾ ਨਹੀਂ ਸੀ ਵੀ ਬਿਹਾਰ ਦੇ ਵਿੱਚ ਜਿੱਤ ਜਾਣਗੇ ਤਾਂ ਚਲੋ ਇਹ ਲੱਗਦਾ ਸੀਗਾ, ਪਰ ਇਸ ਪੱਧਰ ਦੇ ਉੱਤੇ ਜਿੱਤ ਜਾਣਗੇ ਇਹ ਨਹੀਂ ਲੱਗਦਾ ਸੀਗਾ, ਕਿਉਂਕਿ ਐਨਡੀਏ ਨੇ ਤਾਂ ਹੂੰਝਾ ਹੀ ਫੇਰਤਾ ਇੱਥੇ। ਐਨਡੀਏ ਨੇ ਅੱਜ ਜਿਹੜਾ ਇੱਥੇ ਜਲਵਾ ਪੇਸ਼ ਕਰਤਾ, ਕਿਉਂਕਿ ਇੱਥੇ ਕੁੱਲ ਦੋ ਸੌ ਤੇ ਤਰਤਾਲੀ ਸੀਟਾਂ ਬਿਹਾਰ ਦੇ ਵਿੱਚ, ਦੋ ਸੌ ਤਰਤਾਲੀਆਂ ਦੇ ਵਿੱਚੋਂ ਜਿਹਨੂੰ ਇੱਕ ਸੌ ਤੇ ਬਾਈ ਮਿਲ ਗਈਆਂ ਉਹਦੀ ਸਰਕਾਰ ਬਣਦੀ ਆ, ਤੇ ਐਨਡੀਏ ਗੱਠਜੋੜ ਨੂੰ ਤਾਂ ਦੋ ਸੌ ਦੋ ਸੀਟਾਂ ਮਿਲ ਗਈਆਂ।
ਹੂੰ ਹੂੰ
ਦੋ ਸੌ ਤਰਤਾਲੀਆਂ ਦੇ ਵਿੱਚੋਂ ਇਕੱਲੇ ਹੀ ਦੋ ਸੌ ਦੋ ਤਾਂ ਉਹ ਲੈ ਗਏ ਆ। ਤੇ ਜਿਹੜਾ ਮਹਾਗਠਜੋੜ ਆ, ਜਿਹਦੇ ਵਿੱਚ ਤੇਜਸਵੀ ਯਾਦਵ ਦੀ ਪਾਰਟੀ ਵੀ ਆ, ਜਿਹਦੇ ਵਿੱਚ ਕਾਂਗਰਸ ਵੀ ਆ, ਹੋਰ ਵੀ ਆ, ਇਹਨਾਂ ਨੂੰ ਸਿਰਫ ਮਿਲ ਗਈਆਂ ਪੈਂਤੀ ਸੀਟਾਂ। ਸਰਕਾਰ ਬਣਾਉਣ ਵਾਸਤੇ ਇੱਕ ਸੌ ਬਾਈ ਚਾਹੀਦੀਆਂ, ਉਹਨਾਂ ਨੂੰ ਮਿਲੀਆਂ ਐਨਡੀਏ ਵਾਲਿਆਂ ਨੂੰ ਦੋ ਸੌ ਦੋ, ਤੇ ਭਾਈ ਉਧਰ ਮਹਾਗਠਜੋੜ ਦੇ ਕੋਲੇ ਆ ਗਈਆਂ ਪੈਂਤੀ। ਤਾਂ ਮਤਲਬ ਇਹ ਜੀ ਕਿ ਅੱਜ ਬੀਜੇਪੀ ਦੀ ਚੜ੍ਹ ਮੱਚੀ ਆ। ਪ੍ਰਧਾਨ ਮੰਤਰੀ ਮੋਦੀ ਅੱਜ ਦਿੱਲੀ ਦੇ ਪਾਰਟੀ ਹੈੱਡਕੁਆਟਰ 'ਚ ਪਹੁੰਚੇ, ਬਤਾਲੀ ਮਿੰਟ ਦਾ ਇਹਨਾਂ ਨੇ ਭਾਸ਼ਣ ਦਿੱਤਾ। ਇਹਨਾਂ ਨੇ ਕਿਹਾ ਜੀ ਕਿ ਬਿਹਾਰ ਦੇ ਵਿੱਚ ਲੋਕਾਂ ਨੇ ਗਰਦਾ ਚੱਕਤਾ, ਹੁਣ ਕੱਟਾ ਸਰਕਾਰ ਦੀ ਕਦੇ ਵਾਪਸੀ ਨਹੀਂ ਹੋਣੀ। ਇਹਨਾਂ ਨੇ ਕਿਹਾ ਜੀ ਕਿ ਜਿਹੜੇ ਲੋਕ ਛਠ ਪੂਜਾ ਨੂੰ ਬਦਨਾਮ ਕਰਦੇ ਆ, ਡਰਾਮਾ ਕਹਿੰਦੇ ਆ, ਉਹ ਬਿਹਾਰ ਦੀ ਕੀ ਇੱਜ਼ਤ ਕਰਨਗੇ। ਤੇ ਨਾਲ ਹੀ ਇਹਨਾਂ ਨੇ ਗੱਲ ਕਹੀ ਆ ਕਿ ਕਾਂਗਰਸ, ਆਰਜੇਡੀ, ਪੱਛਮੀ ਬੰਗਾਲ, ਕੇਰਲ, ਤਾਮਿਲਨਾਡੂ ਚੋਣਾਂ ਦਾ ਵੀ ਜ਼ਿਕਰ ਕੀਤਾ। ਇਹਨਾਂ ਨੇ ਕਿਹਾ ਜੀ ਕਿ ਹੁਣ ਅਸੀਂ ਬੰਗਾਲ ਦੇ ਵਿੱਚ ਵੀ ਸਰਕਾਰ ਬਣਾਵਾਂਗੇ। ਤੇ ਜਿਹੜੀ ਕਾਂਗਰਸ ਆ ਹੁਣ ਮੁਸਲਿਮ ਲੀਗੀ ਮਾਓਵਾਦੀ ਪਾਰਟੀ ਬਣ ਗਈ ਹੈ ਜੀ।
ਹੂੰ ਹੂੰ ਤੇ ਬਾਕੀ ਅੱਠ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ 'ਚ ਰਲਮੀ ਮਿਲਮੀ ਜਿੱਤ ਦਾ ਕੀ ਖਾਕਾ ਕੀ ਹੈ ਉਹ?
ਦੇਖੋ, ਆਪਾਂ ਜਿਵੇਂ ਆਪਾਂ ਤਰਨ ਤਾਰਨ ਦੇ ਬਾਰੇ ਜਾਣਦੇ ਹਾਂ, ਕਿਉਂਕਿ ਅਸੀਂ ਪੰਜਾਬੀ ਪੰਜਾਬ ਦੀਆਂ ਖਬਰਾਂ ਦੇ ਨਾਲ ਵੱਧ ਸੰਬੰਧਿਤ ਹੁੰਦੇ ਹਾਂ, ਸਾਨੂੰ ਵੱਧ ਤੋਂ ਵੱਧ ਇਹ ਪਤਾ ਹੁੰਦਾ ਜੀ ਕਿ ਇੱਕ ਤਾਂ ਚਲੋ ਤਰਨ ਤਾਰਨ ਦੀ ਚੋਣ ਆ ਸਾਡੇ ਆਪਣੇ ਸੂਬੇ ਦੇ ਵਿੱਚ ਹੈ, ਤੇ ਇੱਕ ਸਾਨੂੰ ਬਿਹਾਰ ਦੇ ਬਾਰੇ ਪਤਾ ਹੁੰਦਾ ਮੋਟਾ ਮੋਟਾ ਜਿਹਾ। ਪਰ ਗੱਲ ਇਹ ਜੀ ਕਿ ਅੱਜ ਕਈ ਹੋਰ ਥਾਵਾਂ ਦੇ ਉੱਤੇ ਵੀ ਵੋਟਾਂ ਪਈਆਂ ਦੇ ਨਤੀਜੇ ਆਏ, ਸੌਰੀ ਉਹ ਜਿਹੜੇ ਵੋਟਾਂ ਦੇ ਨਤੀਜੇ ਆਏ ਆ ਉਹ ਰਲਵੇਂ ਮਿਲਵੇਂ ਆਏ ਆ। ਉਹਦੇ ਵਿੱਚ ਕਿਸੇ ਥਾਂ ਦੇ ਉੱਤੇ ਕਾਂਗਰਸ ਜਿੱਤੀ ਆ, ਕਿਸੇ ਥਾਂ ਤੇ ਬੀਜੇਪੀ ਜਿੱਤੀ ਆ। ਸੱਤ ਸੂਬਿਆਂ ਦੀਆਂ ਅੱਠ ਵਿਧਾਨ ਸਭਾ ਸੀਟਾਂ ਦੇ ਉੱਤੇ ਜ਼ਿਮਨੀ ਚੋਣਾਂ ਹੋਈਆਂ, ਇਹਦੇ ਨਤੀਜੇ ਆ। ਰਾਜਸਥਾਨ ਦੀ ਅੰਤਾਬਾਰਾ ਸੀਟ ਦੇ ਉੱਤੇ ਕਾਂਗਰਸ ਦੇ ਪ੍ਰਮੋਦ ਜੈਨ ਨੇ ਜਿੱਤ ਹਾਸਲ ਕੀਤੀ ਹੈ। ਤੇਲੰਗਾਨਾ ਦੀ ਜੁਬਲੀ ਹਿਲਜ਼ ਸੀਟ ਦੇ ਵਿੱਚ ਕਾਂਗਰਸ ਦੇ ਨਵੀਨ ਯਾਦਵ ਨੂੰ ਜਿੱਤ ਮਿਲੀ ਹੈ। ਇਹ ਜਿਹੜੀ ਅੰਤਾਬਾਰਾ ਦੀ ਸੀਟ ਆ ਪਹਿਲਾਂ ਭਾਜਪਾ ਦੇ ਕੋਲ ਸੀ, ਤੇ ਜੁਬਲੀ ਹਿੱਲ ਵਾਲੀ ਸੀਟ ਆ ਜਿਹੜੀ ਉਹ ਕੇਸੀਆਰ ਪਾਰਟੀ ਦੇ ਕੇਸੀਆਰ ਦੀ ਪਾਰਟੀ ਬੀਆਰਐਸ ਦੇ ਕੋਲੇ ਸੀ। ਆਮ ਆਦਮੀ ਪਾਰਟੀ ਆਪਾਂ ਜਾਣਦੇ ਜ਼ਿਮਨੀ ਚੋਣ ਤਰਨ ਤਾਰਨ ਤੋਂ ਜਿੱਤੀ ਹੈ। ਮਿਜ਼ੋਰਮ ਦੇ ਵਿੱਚ ਡੰਪਾ ਤੋਂ ਮੀਜ਼ੋ ਨੈਸ਼ਨਲ ਫਰੰਟ ਨੇ ਜਿੱਤ ਹਾਸਲ ਕੀਤੀ ਹੈ, ਤੇ ਜੰਮੂ ਕਸ਼ਮੀਰ ਨਗਰੋਟਾ ਤੋਂ ਭਾਜਪਾ ਉਮੀਦਵਾਰ ਦੇਵਯਾਨੀ ਰਾਣਾ ਜਿੱਤੀ ਹੈ। ਬਡਗਾਮ ਤੋਂ ਮਹਿਬੂਬਾ ਮੁਫਤੀ ਦੀ ਪਾਰਟੀ ਪੀਡੀਪੀ ਦੇ ਆਗਾ ਸੈਯਦ ਮੁੰਤਜ਼ਰ ਜਿੱਤੇ ਹੈ।
ਹੂੰ ਹੂੰ ਸੋ ਮੋਹਾਲੀ ਦੇ ਵਿੱਚੋਂ ਜਿਹੜੀ ਜਾਲੀ ਕਰੰਸੀ ਮਿਲੀ ਹੈ, ਕਿੰਨੀ ਕੁ ਰਕਮ ਸੀ ਉਹ?
ਇਹ ਤਾਂ ਜੀ ਮੈਂ ਹੱਦ ਹੀ ਹੋ ਗਈ ਜੀ, ਇਹਨਾਂ ਨੇ ਜਿੰਨੀ ਚੱਕੀ ਫਿਰਦੇ ਸੀਗੇ, ਇਹ ਤਾਂ ਐ ਲਈ ਫਿਰਦੇ, ਬੰਦਾ ਤਾਂ ਕੋਈ ਝੋਲੇ ਦੇ ਵਿੱਚ ਪਾ ਕੇ ਕਾਗਜ਼ ਨਹੀਂ ਲੈ ਕੇ ਜਾਂਦਾ ਏਦਾਂ ਜਿੱਦਾਂ ਇਹ ਨੋਟ ਚੱਕੀ ਫਿਰਦੇ ਆ। ਤੇ ਅੱਜ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਆ। ਇਹਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਹੈਗੇ ਆ, ਪਰ ਇਹ ਬੰਦੇ ਡਰਦੇ ਨਹੀਂ ਗੇ, ਇਹਨਾਂ ਨੂੰ ਖੌਫ ਕੋਈ ਨਹੀਂ ਗਾ। ਨੌ ਕਰੋੜ ਤੇ ਅਠਾਸੀ ਲੱਖ ਰੁਪਈਆ ਇਹ ਸਕਾਰਪੀਓ ਗੱਡੀ ਦੇ ਵਿੱਚ ਰੱਖ ਕੇ ਫਿਰੇ ਫਿਰਦੇ ਆ। ਇਹ ਕਰੰਸੀ ਆ ਜਿਹੜੀ ਨਕਲੀ ਲਈ ਫਿਰਦੇ ਆ। ਪੁਲਿਸ ਨੂੰ ਇੱਕ ਹਜ਼ਾਰ ਤੇ ਪੰਜ ਸੌ ਰੁਪਈਏ ਵਾਲੇ ਪੁਰਾਣੇ ਨੋਟ ਵੀ ਮਿਲੇ ਆ। ਐਸਐਸਪੀ ਹਰਮਨਦੀਪ ਸਿੰਘ ਨੇ ਕਿਹਾ ਕਿ ਇਸ ਮਾਮਲੇ ਵਿੱਚ ਹਰਿਆਣੇ ਦੇ ਦੋ ਮੁੰਡੇ ਗ੍ਰਿਫਤਾਰ ਕੀਤੇ ਆ। ਇਹ ਗੱਡੀ ਦੇ ਵਿੱਚ ਅਸਲੀ ਨੋਟਾਂ ਦੇ ਅੰਦਰ, ਯਾਨੀ ਕਿ ਜਿਹਨੂੰ ਆਪਾਂ ਦੱਥੀ ਕਹਿੰਦੇ ਆ, ਦੱਥੀ ਦੇ ਵਿੱਚ ਅਸਲੀ ਨੋਟਾਂ ਦੇ ਅੰਦਰ ਨਕਲੀ ਨੋਟ ਪਾ ਲੈਂਦੇ ਸੀਗੇ। ਤੇ ਇਸ ਤੋਂ ਪਹਿਲਾਂ ਸੱਤ ਕਰੋੜ ਰੁਪਏ ਦੀ ਠੱਗੀ ਦਾ ਇਹਨਾਂ ਦੇ ਉੱਤੇ ਪਰਚਾ ਦਰਜ ਹੈ, ਤੇ ਹੁਣ ਇਹਨਾਂ ਦੇ ਬਾਰੇ ਅਗਲੀ ਪੜਤਾਲ ਕੀਤੀ ਜਾ ਰਹੀ ਹੈ ਜੀ।
ਕਹਿੰਦੇ ਕੁਆਲਿਟੀ ਬਹੁਤ ਗੁੱਡ ਆ ਜਾਲੀ ਨੋਟਾਂ ਦੀ।
ਹਾਂ ਬਿਲਕੁਲ ਜੀ, ਦੇਖੋ ਜਿਹੜਾ ਬੰਦਾ ਜਾਲੀ ਕੰਮ ਕਰਦਾ ਨਾ ਉਹ ਵੱਧ ਮਿਹਨਤ ਨਾਲ ਕਰਦਾ ਅੱਜ ਕੱਲ੍ਹ, ਵੀ ਮੈਂ ਕਿਤੇ ਫੜਿਆ ਨਾ ਜਾਵਾਂ ਜੀ।
ਬਾਕੀ ਜਿਹੜੀ ਜਥੇ ਨਾਲ ਪਾਕਿਸਤਾਨ ਗਈ ਸੀ, ਇੱਕ ਜਥੇ ਦੇ ਵਿੱਚ ਇੱਕ ਲੜਕੀ ਗਈ ਸੀ, ਉਹ ਮੁੜ ਕੇ ਆਈ ਨਹੀਂ, ਉੱਥੇ ਛੁਪ ਗਈ ਆ ਜਾਂ ਕੀ ਗੱਲ ਹੋ ਗਈ, ਕਿੱਧਰ ਗਾਇਬ ਹੋ ਗਈ ਉਹ?
ਨਹੀਂ ਜੀ, ਇਹ ਮੈਂ ਤਾਂ ਹੁਣ ਖਬਰ ਪੜ੍ਹ ਕੇ ਹਟਿਆ ਸਿੰਘ ਸਾਹਿਬ ਵੀ ਇਹਦੇ ਬਾਰੇ ਨਵੀਂ ਜਾਣਕਾਰੀ ਆ ਗਈ ਆ। ਇਹ ਬੀਬੀ ਵੀ ਇਸ਼ਕ ਦੇ ਰੰਗ ਦੇ ਵਿੱਚ ਰੰਗੀ ਗਈ ਤੇ ਇਹ ਭਾਈ ਉੱਥੇ ਇਸ਼ਕ ਦੇ ਚੱਕਰ ਦੇ ਵਿੱਚ ਪੈ ਗਈ। ਇਹ ਕਿਸੇ ਦੇ ਨਾਲ Facebook ਦੇ ਉੱਤੇ ਅਟੈਚ ਸੀ ਜਾਂ ਕਿਵੇਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਪਿਆਰ ਮੁਹੱਬਤ ਚੱਲਦਾ ਸੀ ਨਾ ਪਾਕਿਸਤਾਨ ਦੇ ਵੱਲ। ਤੁਹਾਡਾ ਇਸ਼ਕ ਚੱਲਦਾ ਹੋਵੇ, ਤੁਹਾਡਾ ਪਾਕਿਸਤਾਨ ਦੇ ਵਿੱਚ ਵਿਆਹ ਕਰਾਉਣ ਦਾ ਮਨ ਹੋਵੇ, ਇਹ ਤੁਹਾਡੀ ਨਿੱਜੀ ਜ਼ਿੰਦਗੀ ਆ, ਤੁਸੀਂ ਧਰਮ ਬਦਲਣਾ ਨਿੱਜੀ ਜ਼ਿੰਦਗੀ ਆ, ਪਰ ਗੱਲ ਇਹ ਵੀ ਜੱਥੇ ਦੇ ਵਿੱਚ ਜਾਣਾ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਨਾਂ ਤੇ ਜਾਣਾ ਤੇ ਉੱਥੇ ਜਾ ਕੇ ਤੁਸੀਂ ਇਸ ਤਰੀਕੇ ਨਾਲ ਝਕਾਨੀ ਦੇ ਕੇ ਖਿਸਕ ਜਾਣਾ, ਇਹਦੇ ਨਾਲ ਭਵਿੱਖ ਦੇ ਵਿੱਚ ਅਗਲੇ ਜੱਥਿਆਂ ਦੇ ਉੱਤੇ ਅਸਰ ਪੈਂਦਾ ਵੀ ਭਾਈ ਤੁਹਾਡੇ ਨਾਲ ਜੱਥਾ ਜਦੋਂ ਜਾਂਦਾ ਉਹਦੇ ਵਿੱਚੋਂ ਇੰਨੇ ਬੰਦੇ ਤਾਂ ਇੱਧਰ ਰਹਿ ਜਾਂਦੇ, ਵੀ ਕੀ ਪਤਾ ਉਹ ਕਿਹੋ ਜਿਹੇ ਅਨਸਰ ਆ। ਗੱਲ ਇਸ ਵੱਲ ਗੌਰ ਕਰਨੀ ਬਣਦੀ ਆ। ਜਿਹੜਾ ਜੱਥਾ ਗਿਆ ਸੀਗਾ ਜੀ ਉੱਨੀ ਸੌ ਤੇ ਬੱਤੀ ਸ਼ਰਧਾਲੂਆਂ ਦਾ, ਜਿਹੜਾ ਚਾਰ ਨਵੰਬਰ ਨੂੰ ਗਿਆ ਸੀਗਾ, ਜਿਹੜਾ ਅੱਠਵੇਂ ਦਸਵੇਂ ਦਿਨ ਵਾਪਸ ਆਇਆ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾ ਕੇ, ਉਸ ਜੱਥੇ ਦੇ ਵਿੱਚ ਇੱਕ ਔਰਤ ਆ ਜੀ ਸਰਬਜੀਤ ਕੌਰ। ਇਹ ਸਰਬਜੀਤ ਕੌਰ ਜਿਹੜੀ ਉਹ ਗੁਆਚ ਗਈ। ਇਹ ਸਰਬਜੀਤ ਕੌਰ ਦਾ ਪਿੰਡ ਹੈਗਾ ਜੀ ਅਨੀਪੁਰ, ਡਾਕਘਰ ਟਿੱਬਾ ਤੇ ਜ਼ਿਲ੍ਹਾ ਕਪੂਰਥਲਾ। ਇਹ ਸਰਬਜੀਤ ਕੌਰ ਆ ਜਿਹੜੀ ਉੱਨੀ ਸੌ ਬੱਤੀ ਸ਼ਰਧਾਲੂਆਂ ਦੇ ਵਿੱਚੋਂ ਇੱਕ ਸੀ। ਦਸ ਦਿਨਾਂ ਬਾਅਦ ਇਹ ਵਾਪਸ ਨਹੀਂ ਆਈ ਤੇ ਉਸ ਤੋਂ ਬਾਅਦ ਕਹਿੰਦੇ ਜੀ ਕੋਈ ਗੁਆਚ ਗਈ ਆ, ਏਦਾਂ ਹੋ ਗਿਆ ਉਦਾਂ ਹੋ ਗਿਆ, ਪਰ ਭਾਈ ਇਹਨੇ ਉੱਥੇ ਨਿਕਾਹ ਕਰਵਾ ਲਿਆ। ਇਹਦਾ ਕੋਈ ਇਸ਼ਕ ਪੇਚਾ ਚੱਲਦਾ ਸੀਗਾ ਬੀਬੀ ਜੀ ਦਾ। ਇਹ ਸਰਬਜੀਤ ਕੌਰ ਆ ਜਿਹੜੀ, ਇਹਨੇ ਉੱਥੇ ਵਿਆਹ ਕਰਵਾ ਲਿਆ ਤੇ ਹੁਣ ਇਹ ਗੱਲ ਸਾਹਮਣੇ ਆ ਗਈ ਆ। ਇਹ ਜਿਹੜੀ ਬੀਬੀ ਆ ਇਹਨੇ ਨਾਮ ਹੀ ਬਦਲ ਲਿਆ ਆਪਦਾ। ਤੇ ਜਿਵੇਂ ਪਹਿਲਾਂ ਆਪਾਂ ਇੱਕ ਵਾਰੀ ਕਿਰਨ ਬਾਲਾ ਦੀਆਂ ਖਬਰਾਂ ਪੜ੍ਹਦੇ ਹੁੰਦੇ ਸੀ, ਕਿਰਨਜੀਤ ਕੌਰ ਉਧਰਲੇ ਪਾਸੇ ਜਾ ਕੇ ਕਿਰਨ ਕਿਰਨ ਬਾਲਾ ਉਧਰਲੇ ਪਾਸੇ ਜਾ ਕੇ ਕੁਛ ਹੋਰ ਬਣ ਗਈ ਸੀ, ਉਸ ਤਰੀਕੇ ਦੇ ਨਾਲ ਹੀ ਸਰਬਜੀਤ ਕੌਰ ਆ ਜਿਹੜੀ, ਉਹਨੇ ਵੀ ਜਾ ਕੇ ਉੱਥੇ ਨਾਂ ਬਦਲ ਕੇ ਵਿਆਹ ਕਰਵਾ ਲਿਆ ਜੀ।
ਅੱਛਾ, ਵੈਸੇ ਨਹੀਂ ਸੀ ਜਾ ਸਕਦੇ ਇਹ, ਜੇ ਕਹਿੰਦੇ ਕਿ ਮੈਂ ਉੱਥੇ ਜਾ ਕੇ ਵਿਆਹ ਕਰਾਉਣਾ ਜਾਂ ਮੈਂ ਉੱਧਰ ਵਿਜ਼ਿਟ ਕਰਨ ਜਾਣਾ, ਫਿਰ ਨਹੀਂ ਜਾ ਸਕਦੇ?
ਵੀਜ਼ਾ ਨਹੀਂ ਲੱਗਦਾ ਸਿੰਘ ਸਾਹਿਬ ਏਦਾਂ। ਤੁਸੀਂ ਦੇਖੋ ਵੀ ਲੰਮੇ ਸਮੇਂ ਤੋਂ ਬਾਅਦ ਹੁਣ ਵੀਜ਼ੇ ਲੱਗਣੇ ਸ਼ੁਰੂ ਹੋਏ, ਜਦੋਂ ਆ ਪਹਿਲਗਾਮ ਵਾਲਾ ਜਿਹੜਾ ਮਸਲਾ ਹੋਇਆ ਉਸ ਤੋਂ ਬਾਅਦ ਤਾਂ ਹੁਣ ਜੱਥਾ ਜਾਣ ਗਿਆ, ਪਹਿਲੀ ਵਾਰ ਜੱਥਾ ਗਿਆ।
ਹੂੰ
ਉਸ ਤੋਂ ਬਾਅਦ ਉਸ ਜੱਥੇ ਦੇ ਵਿੱਚ ਇਹ ਬੀਬੀ ਸੀਗੀ। ਜੱਥੇ ਨੂੰ ਤਾਂ ਵੀਜ਼ਾ ਤਾਂ ਮਿਲਿਆ ਨਾ ਵੀ ਗੁਰਧਾਮਾਂ ਦੇ ਦਰਸ਼ਨ ਕਰਦੇ ਆ। ਅਗਲੀ ਗੱਲ ਇਹ ਜੀ ਕਿ ਇਹਦੇ ਤੇ ਸ਼ੱਕ ਕਦੋਂ ਹੋਇਆ? ਜਦੋਂ ਇਹ ਵਾਪਸ ਨਹੀਂ ਆਈ, ਗਿਣਤੀ ਕੀਤੀ, ਗੜਗੱਜ ਸਾਹਿਬ ਦੀ ਗਵਾਹੀ ਤੇ ਜੱਥਾ ਗਿਆ। ਉਹ ਜਿਹੜਾ ਹੁੰਦਾ ਜੀ ਇਮੀਗ੍ਰੇਸ਼ਨ ਵਾਲਾ ਫਾਰਮ, ਉਹਦੇ ਵਿੱਚ ਇਹਨੇ ਆਪਦਾ ਪਾਸਪੋਰਟ ਨੰਬਰ ਵੀ ਨਹੀਂ ਭਰਿਆ ਤੇ ਆਪਦਾ ਕੋਈ ਕਹਿੰਦੇ ਵੀ ਆਧਾਰ ਕਾਰਡ ਜਾਂ ਕੋਈ ਉਹ ਵੀ ਨਹੀਂ ਸਹੀ ਭਰਿਆ। ਇਹਦੇ ਤੇ ਸ਼ੱਕ ਹੋਰ ਗੂੜਾ ਹੋ ਗਿਆ ਕਿ ਹੁਣ ਤਾਂ ਜਿਹੜਾ ਮੈਨੂੰ ਵੈਸੇ ਉਰਦੂ ਚਲੋ ਪੜ੍ਹਨੀ ਨਹੀਂ ਆਉਂਦੀ, ਪਰ ਇਹ ਪਤਾ ਲੱਗਾ ਵੀ ਪਾਕਿਸਤਾਨ ਦੇ ਵਿੱਚ ਵਿਆਹ ਕਰਨ ਵਾਲੀ ਜਿਹੜੀ ਬੀਬੀ ਆ, ਇਹਦਾ ਵਿਆਹ ਦਾ ਸਰਟੀਫਿਕੇਟ ਵੀ ਸਾਹਮਣੇ ਆ ਗਿਆ, ਇਹਨੂੰ ਸਰਟੀਫਿਕੇਟ ਮਿਲ ਗਿਆ ਉੱਥੇ ਜੀ।
ਹੂੰ ਅੱਛਾ, ਪਹਿਲਾਂ ਉੜਤਾ ਪੰਜਾਬ ਆਈ, ਫਿਰ ਕਈ ਕਿਸਮ ਦੀਆਂ ਪੋਲੀਟੀਕਲ ਸਟੇਟਮੈਂਟਸ ਆ ਗਈਆਂ, ਪੰਜਾਬ ਦੇ ਵਿੱਚ ਨਸ਼ੇ ਇੰਨੇ ਆ। ਹੁਣ ਹਾਈ ਕੋਰਟ ਨੇ ਕੀ ਕਿਹਾ?
ਤਾਂ ਸਿੰਘ ਸਾਹਿਬ ਮੇਰੇ ਕੋਲ ਇੱਕ ਥੋੜ੍ਹੀ ਜਿਹੀ ਹੋਰ ਜਾਣਕਾਰੀ ਹੈ, ਗੁਸਤਾਖੀ ਮਾਫ। ਇਹ ਜਿਹੜੀ ਬੀਬੀ ਆ ਸਰਬਜੀਤ ਕੌਰ, ਇਹਨੇ ਆਪਦਾ ਨਾਂ ਬਦਲ ਕੇ ਉੱਥੇ ਨੂਰ ਹੁਸੈਨ ਰੱਖ ਲਿਆ, ਇਹ ਹੁਣ ਨੂਰ ਹੁਸੈਨ ਬਣ ਗਈ ਆ। ਪਰ ਜਿਹੜੀ ਤੁਸੀਂ ਗੱਲ ਪੁੱਛੀ ਆ ਹਾਈ ਕੋਰਟ ਵਾਲੀ, ਅਸਲ ਦੇ ਵਿੱਚ ਪਿੱਛੇ ਜਿਹੇ ਮਾਨਸਾ ਦਾ ਇੱਕ ਜੋੜਾ ਜਿਹਨੇ ਆਪਦਾ ਸੱਤ ਅੱਠ ਮਹੀਨਿਆਂ ਦਾ ਮੁੰਡਾ ਵੇਚਤਾ ਸੀਗਾ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ। ਆਪਾਂ red fm ਤੇ ਜਾਣਕਾਰੀ ਵੀ ਸਾਂਝੀ ਕੀਤੀ ਸੀ। ਇਹ ਜੋੜਾ ਚਿੱਟੇ ਦਾ ਪੱਟਿਆ, ਚਿੱਟਾ ਲੈ ਲਿਆ ਇਹਨਾਂ ਨੇ, ਮੋਟਰਸਾਈਕਲ ਗਹਿਣੇ ਪਿਆ ਸੀ ਇੱਕ ਲੱਖ ਵੀਹ ਹਜ਼ਾਰ ਦੇ ਵਿੱਚ, ਉਹ ਪੈਸੇ ਦੇ ਕੇ ਛੁਡਵਾ ਲਿਆ।
ਹੂੰ ਹੂੰ
ਇੱਕ ਬੈੱਡ ਲਿਆਏ, ਇੱਕ ਅਲਮਾਰੀ ਲਿਆਏ, ਵੀਹ ਹਜ਼ਾਰ ਦਾ ਚਿੱਟਾ ਲਿਆਏ। ਰੌਲਾ ਪੈ ਗਿਆ। ਜਿਹਨੇ ਕਬਾੜੀਏ ਨੇ ਬੱਚਾ ਖਰੀਦਿਆ ਸੀ ਉਹਦੇ ਤੋਂ ਵਾਪਸ ਲੈ ਕੇ ਇੱਥੇ ਜੋੜੇ ਨੂੰ ਦਿੱਤਾ ਗਿਆ। ਜੋੜਾ ਹੁਣ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆ। ਇਸ ਮਾਮਲੇ ਦੇ ਉੱਤੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਅੱਜ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਸਮਾਜ ਦੇ ਵਿੱਚ ਆਈ ਗਿਰਾਵਟ, ਨੈਤਿਕਤਾ, ਸਿਧਾਂਤਾਂ ਤੋਂ ਸੱਖਣੇਪਣ ਦੀ ਬਹੁਤ ਵੱਡੀ ਉਦਾਹਰਨ ਆ ਤੇ ਪੰਜਾਬ ਕਿਵੇਂ ਨਸ਼ੇ ਦਾ ਪੱਟਿਆ ਪਿਆ ਇਹ ਵੀ ਇੱਕ ਬਹੁਤ ਵੱਡੀ ਉਦਾਹਰਨ ਹੈਗੀ ਆ।
ਟਹਿਣਾ ਜੀ, ਹੁਣ ਜੇ ਭਾਰਤ ਦੀ ਸਰਕਾਰ ਚਾਹੇ ਤਾਂ ਬੀਬੀ ਸਰਬਜੀਤ ਕੌਰ ਉਰਫ ਨੂਰਾਂ ਨੂੰ ਵਾਪਸ ਨਹੀਂ ਸੱਦ ਸਕਦੇ, ਐਕਸਟ੍ਰਾਡਾਈਟ ਨਹੀਂ ਕਰ ਸਕਦੇ?
ਨਹੀਂ ਜੀ, ਨਹੀਂ ਨਹੀਂ, ਅਸਲ ਦੇ ਵਿੱਚ ਉਹਦਾ ਇਹ ਅਧਿਕਾਰ ਆ, ਉਹਨੇ ਜਾ ਕੇ ਉੱਥੇ ਤੇ ਆਪਦਾ ਭਾਈ ਸਰਟੀਫਿਕੇਟ ਬਣਾ ਲਿਆ। ਹੁਣ ਉਹਨੇ ਕਹਿਣਾ ਜੀ ਕਿ ਮੈਂ ਤਾਂ ਆਪਦੇ ਸ਼ੌਹਰ ਦੇ ਨਾਲ ਰਹਿਣਾ। ਜਿਹੜੀ ਬੀਬੀ ਪਿਛਲੀ ਸੀ ਇਸ ਤੋਂ ਪਹਿਲਾਂ ਵਾਲੀ ਵੀ ਆ, ਮੈਂ ਥੋੜ੍ਹੀ ਜਿਹੀ ਜਾਣਕਾਰੀ ਉਹਦੇ ਬਾਰੇ ਕੱਢੀ ਆ। ਜਿਹੜੀ ਬੀਬੀ ਇਸ ਤੋਂ ਪਹਿਲਾਂ ਗਈ ਸੀਗੀ ਉਹ ਬੀਬੀ ਸੀ ਕਿਰਨ ਬਾਲਾ। ਉਹਨੇ ਵੀ ਉੱਥੇ ਧਰਮ ਬਦਲ ਕੇ ਵਿਆਹ ਕਰਵਾ ਲਿਆ ਸੀਗਾ। ਉਹਨੇ ਲਾਹੌਰ ਦੀ ਮਸਜਿਦ ਦੇ ਵਿੱਚ ਵਿਆਹ ਕਰਵਾਇਆ ਸੀ। ਕਿਰਨ ਬਾਲਾ ਉਦੋਂ ਆਮਨਾ ਬੀਬੀ ਬਣ ਗਈ ਸੀ, ਉਹ ਬੀਬੀ ਵਾਪਸ ਆਈ। ਜਿਹੜੀ ਉਧਰਲੇ ਪਾਸੇ ਮੰਜੂ ਨਾਂ ਦੀ ਇੱਧਰ ਆਈ ਸੀ ਇੱਕ ਔਰਤ, ਉਹਦੀ ਹਿੰਦੂ ਪਰਿਵਾਰ ਦੇ ਵਿੱਚ ਆ ਕੇ ਵਿਆਹ ਕਰਵਾਇਆ ਸੀ, ਉਹ ਵੀ ਨਹੀਂ ਵਾਪਸ ਗਈ ਸੀ। ਉਹ ਬਾਅਦ ਦੇ ਵਿੱਚ ਇੱਕ ਵਾਰੀ ਜਾਣਾ ਪਿਆ, ਉਹ ਫੇਰ ਵਾਪਸ ਆਈ ਸੀ। ਸੋ ਇਸ ਤਰੀਕੇ ਦੇ ਨਾਲ ਉਹ ਉੱਥੇ ਜਾ ਕੇ ਇਹ ਕਹਿੰਦੇ ਜੀ ਕਿ ਮੈਂ ਇਹਦੇ ਲੜ ਲੱਗੀ ਆ, ਇਹ ਮੇਰਾ ਇੱਥੇ ਸ਼ੌਹਰ ਆ ਤੇ ਸ਼ੌਹਰ ਦੇ ਨਾਲ ਰਹਿਣੀ ਆ, ਤੇ ਫਿਰ ਉਹਨਾਂ ਦੇ ਵੀਜ਼ੇ ਦੇ ਵਿੱਚ ਵਾਧਾ ਹੋ ਜਾਂਦਾ ਜੀ।
ਹੂੰ ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਠੀਕ ਹੈ ਸਿੰਘ ਸਾਹਿਬ। ਅੱਜ ਪੰਜਾਬ ਦੇ ਵਿੱਚ ਦਿਨ ਦੇ ਵੇਲੇ ਮੱਠੀ ਮੱਠੀ ਧੁੱਪ ਸੀ, ਇਸ ਵੇਲੇ ਥੋੜ੍ਹੀ ਥੋੜ੍ਹੀ ਠੰਡ ਆ। ਆਉਂਦੇ ਪੰਜ ਛੇ ਦਿਨ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ, ਪਰ ਇੰਨੀ ਗੱਲ ਜ਼ਰੂਰ ਕਹੀ ਗਈ ਆ ਵੀ ਉੱਨੀ ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਕੜੀਆਂ ਪੈਣ ਦੀ ਆਸ ਹੈਗੀ ਆ।
ਟਹਿਣਾ ਜੀ, ਜਾਂਦੇ ਜਾਂਦੇ ਪੰਜਾਬ ਯੂਨੀਵਰਸਿਟੀ ਦੀ ਅਪਡੇਟ ਹੀ ਦੇ ਦਿਓ।
ਹਾਂ ਸਿੰਘ ਸਾਹਿਬ, ਉੱਥੇ ਵਿਦਿਆਰਥੀਆਂ ਦਾ, ਕਿਸਾਨਾਂ ਦਾ ਪ੍ਰਦਰਸ਼ਨ ਚੱਲ ਰਿਹਾ। ਯੂਨੀਵਰਸਿਟੀ ਦੀ ਵਾਈਸ ਚਾਂਸਲਰ ਨੇ ਤੇ ਹੋਰ ਅਧਿਕਾਰੀਆਂ ਨੇ ਦੋ ਦਿਨ ਪਹਿਲਾਂ ਵਿਦਿਆਰਥੀਆਂ ਦੇ ਨਾਲ ਮੀਟਿੰਗ ਕੀਤੀ ਸੀ।
ਹੂੰ ਹੂੰ
ਉਹ ਕਹਿੰਦੇ ਵੀ ਤੁਸੀਂ ਧਰਨਾ ਚੱਕ ਲਓ ਆਪਦਾ। ਉਹ ਕਹਿੰਦੇ ਜੇ ਧਰਨਾ ਚੱਕ ਲਾਂਗੇ, ਪਹਿਲਾਂ ਤੁਸੀਂ ਸੈਨੇਟ ਦੀਆਂ ਚੋਣਾਂ ਦੀ ਤਰੀਕ ਐਲਾਨ ਦਿਓ। ਯੂਨੀਵਰਸਿਟੀ ਦੀ ਵਾਈਸ ਚਾਂਸਲਰ ਨੇ ਗੱਲ ਕਹੀ, ਕਹਿੰਦੇ ਜੀ ਅਸੀਂ ਇੱਧਰੋਂ ਦੇਖੋ ਆਪਦਾ ਭੇਜਤਾ ਲਿਖ ਕੇ, ਉੱਧਰੋਂ ਨੋਟੀਫਿਕੇਸ਼ਨ ਛੇਤੀ ਜਾਰੀ ਹੋ ਜਾਊਗਾ। ਵਿਦਿਆਰਥੀਆਂ ਨੇ ਗੱਲ ਕਹੀ ਹੈ ਵੀ ਜਿਸ ਦਿਨ ਨੋਟੀਫਿਕੇਸ਼ਨ ਜਾਰੀ ਹੋ ਗਿਆ ਚੋਣਾਂ ਦਾ, ਅਸੀਂ ਉਸੇ ਦਿਨ ਧਰਨਾ ਚੱਕ ਲਾਂਗੇ ਜੀ।
ਠੀਕ ਹੈ ਜੀ, thank you, ਬਹੁਤ ਮਿਹਰਬਾਨੀ।
ਮਿਹਰਬਾਨੀ।